ਜ਼ਿਲ੍ਹਾ ਰੋਪੜ ਅਧੀਨ ਪੈਂਦੇ ਪ੍ਰਮੁੱਖ ਧਾਰਮਿਕ ਸਥਾਨ ਸ੍ਰੀ ਕੀਰਤਪੁਰ ਸਾਹਿਬ ਅਤੇ ਬੁੰਗਾ ਸਾਹਿਬ ਵਿਚਕਾਰੋਂ ਲੰਘਦੀ ਭਾਖੜਾ ਨਹਿਰ, ਜਿਸ ਦੀਆਂ ਸਲੈਬਾਂ ਧੱਸ ਜਾਣ ਕਾਰਨ ਇਲਾਕੇ ਲੋਕਾਂ ਵਿੱਚ ਕਾਫੀ ਡਰ ਭੈ ਪੈਦਾ ਹੋ ਗਿਆ। ਲੋਕਾਂ ਵਿੱਚ ਕਾਫੀ ਚਿੰਤਤ ਸਨ। ਉਹਨਾਂ ਇਸ ਸੰਬੰਧੀ ਜਾਣਕਾਰੀ BBMB ਦੇ ਅਧਿਕਾਰੀਆਂ ਨੂੰ ਦਿੱਤੀ, ਜਿਹਦੇ ਮੌਕੇ ਤੇ ਪੁੱਜ ਕੇ ਉਹਨਾਂ ਨੇ ਮੌਕਾ ਸੰਭਾਲਿਆ ਤੇ ਰਿਪੇਅਰ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਤਾਂ ਜੋ ਭਾਰੀ ਹੋਣ ਤੋਂ ਨੁਕਸਾਨ ਬਚਾਅ ਹੋ ਸਕਿਆ। ਆਹ ਤੁਹਾਨੂੰ ਸੁਣਾਉਂਦੇ ਹਾਂ ਮੌਕੇ ਤੇ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਨੇ ਇਲਾਕਾ ਨਿਵਾਸੀ।
ਹਾਂ।
ਇਹ ਆਪਣਾ ਸਾਡੀ ਟਾਈਲ ਲਾਈਨਿੰਗ ਹੈ। ਸਾਨੂੰ ਜਾਣਕਾਰੀ ਮਿਲੀ ਕਿ ਸਾਡੀ ਟਾਈਲ ਲਾਈਨਿੰਗ ਦੀਆਂ ਥੋੜ੍ਹੀਆਂ ਟਾਈਲਾਂ ਜਿਹੜੀਆਂ ਉਹ ਬੈਠ ਗਈਆਂ ਅਤੇ ਅਸੀਂ ਮੌਕੇ 'ਤੇ ਆਪਣੀ ਟੀਮ ਨਾਲ ਪਹੁੰਚ ਗਏ ਅਤੇ ਅਸੀਂ ਇਹਨੂੰ ਹੁਣ ਰਿਪੇਅਰ ਕਰ ਦਾਂਗੇ।
ਇਹ ਕਿਹੜੀ ਜਗ੍ਹਾ ਹੈ ਜੀ?
ਇਹ ਹੈਗੇ ਆ ਬੁੰਗਾ ਆਪਣਾ ਜੀ, ਬੁੰਗਾ ਸਾਹਿਬ ਬ੍ਰਿਜ ਦੇ ਕੋਲ। ਨਹੀਂ ਨਹੀਂ, ਕੋਈ ਇੱਦਾਂ ਦੀ ਡਰਨੇ ਵਾਲੀ ਗੱਲ ਨਹੀਂ, ਅਸੀਂ ਆਪਣਾ 2-3 ਘੰਟੇ 'ਚ ਇਹਨੂੰ ਸਹੀ ਕਰ ਦਾਂਗੇ ਬਿਲਕੁਲ।
ਇਹ ਕੁਝ ਸਮਾਂ ਪਹਿਲਾਂ, ਲਗਭਗ ਅੱਧਾ ਘੰਟਾ ਪਹਿਲਾਂ ਹੀ ਇਹਦੇ ਬਾਰੇ ਜੋ ਜਾਣਕਾਰੀ ਸਾਨੂੰ ਮਿਲੀ, ਸਾਡੇ ਪਿੰਡ ਦੇ ਨਿਵਾਸੀਆਂ ਨੇ ਸਾਨੂੰ ਦੱਸਿਆ ਵੀ ਕਿ ਜਿਹੜੇ ਨਹਿਰ ਦੀ ਸਲੈਬ ਹੈ ਉਹ ਬੈਠ ਗਈ ਹੈ ਔਰ ਮੌਕੇ ਦੇ ਉੱਪਰ ਜਿਹੜਾ BBMB ਦੇ ਸਾਡੇ ਅਧਿਕਾਰੀ ਨੇ, ਐਕਸਲ ਸਾਹਿਬ ਨੇ, ਸਾਡੇ SDO ਤੇ ਹੋਰ ਜਿਹੜੇ ਮੁਲਾਜ਼ਮ ਨੇ BBMB ਦੇ ਸਾਡੇ ਅਧਿਕਾਰੀ ਨੇ, ਉਹਨਾਂ ਨੂੰ ਉਹ ਜਾਣਕਾਰੀ ਵਿੱਚ ਲਿਆ ਕੇ ਜਿਹੜਾ ਮੌਕੇ ਨੂੰ ਸੰਭਾਲਿਆ ਗਿਆ ਤੇ ਇੱਥੇ BBMB ਦੇ ਜਿਹੜੇ ਮੁਲਾਜ਼ਮ ਆ ਮੌਕੇ 'ਤੇ ਪਹੁੰਚ ਵੀ ਗਏ ਨੇ ਤੇ ਜਲਦੀ ਇਸ ਨੂੰ ਜਿਹੜਾ ਸਲੈਬ ਬੈਠੀਆਂ ਨੇ ਇਹਦੀ ਮੁਰੰਮਤ ਦੇ ਲਈ BBMB ਦੇ ਅਧਿਕਾਰੀ ਨੇ ਉਹਨਾਂ ਨੇ ਮੁਲਾਜ਼ਮ ਭੇਜ ਦਿੱਤੇ ਨੇ ਤਾਂ ਜੋ ਕੋਈ ਅਣਸੁਖਾਵੀ ਘਟਨਾ ਜਿਹੜੀ ਹੈ ਕਿ ਨਾ ਵਾਪਰ ਸਕੇ। ਔਰ ਮੈਂ BBMB ਦੇ ਸਮੂਹ ਅਧਿਕਾਰੀਆਂ ਨੂੰ ਬੇਨਤੀ ਵੀ ਕਰਦਾ ਕਿ ਜਿਹੜੇ ਨਹਿਰ ਦੀਆਂ ਸਲੈਬਾਂ ਨੇਗੀਆਂ ਇਹਨਾਂ ਨੂੰ ਸਮੇਂ-ਸਮੇਂ ਤੇ ਜਿਹੜਾ ਵੈਸੇ ਤਾਂ ਇਹਦੇ ਜਿਹੜੇ ਮੁਲਾਜ਼ਮ ਨੇ ਨਹਿਰ ਦੇ ਉੱਪਰ ਡਿਊਟੀ ਹੈਗੀ ਉਹਨਾਂ ਦੀ, ਅੱਜ ਵੀ ਜਿਹੜੇ ਮੁਲਾਜ਼ਮ ਸੀਗੇ ਇੱਥੇ ਦੀ ਡਿਊਟੀ ਦੇ ਉੱਪਰ ਹੈਗੇ ਸੀਗੇ ਉਹ, ਤੇ ਮੇਰੀ ਬੇਨਤੀ ਹੈ ਕਿ ਇਹਨਾਂ ਨੂੰ ਸਮੇਂ-ਸਮੇਂ ਤੇ ਚੈੱਕ ਕਰਵਾਇਆ ਜਾਵੇ ਤਾਂ ਜੋ ਕੋਈ ਅਣਸੁਖਾਵੀ ਜਿਹੜੀ ਘਟਨਾ ਉਹ ਨਾ ਘਟ ਸਕੇ।